ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਗੁਰੂ ਰੂਪ ਪੂਰੀ ਪਿਆਰੀ ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਫਰਮਾਨ ਕਰਦੇ ਨੇ, ਹਰ ਇੱਕ ਪਤੀ ਦਾ ਫਰਜ਼ ਹੈ ਉਹ ਆਪਣੀ ਪਤਨੀ ਨੂੰ ਲక్ష్ਮੀ ਦੇ ਸਮਾਨ ਜਾਣੇ, ਜਿਉਂਦੇ ਜੀ ਆਪਣੀ ਪਤਨੀ ਦਾ ਸਤਿਕਾਰ ਕਰੇ। ਉਸੇ ਹੀ ਤਰ੍ਹਾਂ ਹਰ ਇੱਕ ਪਤਨੀ ਦਾ ਫਰਜ਼ ਹੈ ਉਹ ਆਪਣੇ ਪਤੀ ਨੂੰ ਜਿਉਂਦੇ ਜੀ ਪਰਮੇਸ਼ਵਰ ਸਮਾਨ ਜਾਣੇ, ਪਰਮੇਸ਼ਵਰ ਸਮਾਨ ਮੰਨੇ। ਇਸੇ ਤਰ੍ਹਾਂ ਹੀ ਪਰਮਾਤਮਾ ਵਾਲਮੀਕ ਮਹਾਰਾਜ ਜੀ ਲਿਖਦੇ ਨੇ, ਹਰ ਇੱਕ ਵੱਡੇ ਭਰਾ ਦਾ ਫਰਜ਼ ਹੈ ਉਹ ਆਪਣੇ ਛੋਟੇ ਭਰਾਵਾਂ ਨੂੰ ਆਪਣੇ ਪੁੱਤਰਾਂ ਵਾਂਗਰ ਜਾਣਨ, ਆਪਣੇ ਬੱਚਿਆਂ ਵਾਂਗਰ ਜਾਣਨ। ਹਰ ਇੱਕ ਛੋਟੇ ਭਰਾ ਦਾ ਫਰਜ਼ ਹੈ ਉਹ ਆਪਣੇ ਵੱਡੇ ਭਰਾ ਨੂੰ ਆਪਣੇ ਬਾਪ ਸਮਾਨ ਜਾਣਨ, ਆਪਣੇ ਬਾਪ ਸਮਾਨ ਮੰਨਣ। ਇਹ ਉਪਦੇਸ਼ ਕਰਦੀ ਹੈ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਬਾਣੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।